ਚੌਂਕੜੀ ਮਾਰ ਕੇ ਬੈਠਾ, ਚੌਂਕੜੀ ਨਹੀਂ ਮਾਰੀ ਖੈਰ, ਲੱਤਾਂ ਗਾਂਹ ਨੂੰ ਕੱਢ ਕੇ ਪਤਾ ਨਹੀਂ ਕੀ ਬੈਂਬੂ ਖਾ ਰਿਹਾ। ਬਸ ਬਈ ਇਦਾਂ ਕਿਊਟ ਲੱਗਦਾ ਇਹ, ਦੇਖਿਓ ਦੇਖਿਓ ਕਿੱਦਾਂ। ਲਓ ਵੀ ਭਰ ਗਿਆ ਢਿੱਡ ਮੈਨੂੰ ਲੱਗਦਾ ਉਹਦਾ, ਤੁਰ ਪਿਆ ਹੁਣ। ਚਲੋ ਬਈ, ਏਦਾਂ ਹੀ ਆ ਪਾਂਡੇ ਦਾ ਕੰਮ, ਏਦਾਂ ਹੀ ਸੁਸਤ ਜਿਹਾ ਹੁੰਦਾ ਬਈ ਇਹ, ਬਸ ਖਾਂਦਾ ਰਹੂਗਾ, ਬੈਂਬੂ ਖਾਂਦਾ, ਜੋ ਮਿਲ ਗਿਆ ਮਤਲਬ ਏਦਾਂ ਹੀ ਖਾਂਦਾ। ਮੈਨੂੰ ਲੱਗਦਾ ਜਿੱਥੇ ਤੱਕ ਇਹ ਵੈਜੀਟੇਰੀਅਨ ਚੀਜ਼ਾਂ ਹੀ ਆ ਸਾਰੀਆਂ, ਬਸ ਜੋ ਮਿਲ ਗਿਆ ਇਹਨੇ ਉਹ ਖਾਂਦਾ ਰਹਿਣਾ। ਹੁਣ ਇੱਧਰ ਨੂੰ ਆ ਰਿਹਾ ਬਈ, ਜੇ ਇੱਥੇ ਕਿਤੇ ਨੇੜੇ ਆ ਜਾਏ ਨਾ, ਹੋਰ ਜ਼ਿਆਦਾ ਕਲੋਜ਼ ਦੇਖ ਸਕਦੇ ਹਾਂ ਆਪਾਂ ਉਹਨੂੰ। ਪਰ ਇਹਨੇ ਇੱਥੋਂ ਤੱਕ ਆਉਣਾ ਨਹੀਂ, ਆਪਦੇ ਉਹ ਬੈੱਡ ਤੇ ਚੜ੍ਹ ਗਿਆ, ਦੇਖ ਲਓ। ਹੁਣ ਆ ਗਿਆ ਇੱਥੇ, ਰੱਜ ਕੇ ਆ ਗਿਆ, ਹੁਣ ਸੌਂਗਾ। ਉਧਰ ਉਹਦਾ ਭਰਾ ਵੀ ਦੂਜਾ ਸੌਂ ਰਿਹਾ। ਇੱਥੇ ਆ ਕੇ ਵੀ ਪਹਿਲਾਂ ਉਹਨੂੰ ਐਂ ਜਗਾਇਆ, ਹੱਥ ਲਾਇਆ, ਉਹਨੂੰ ਕੋਈ ਅਸਰ ਨਹੀਂ, ਉਹਨੇ ਦੇਖ ਕੇ ਫਿਰ ਸੌਂ ਗਿਆ। ਤੇ ਉੱਥੇ ਆ ਕੇ ਫਿਰ ਉੱਥੇ ਪਿਆ ਸੀਗਾ ਉਹ ਬਾਂਸ ਜਿਹਾ, ਉਹਨੂੰ ਖਾਣ ਲੱਗ ਗਿਆ। ਲਓ ਵੀ ਹੁਣ ਲੜ ਪਏ, ਉਹ ਦੰਦੀ ਵੱਢ ਲਈ ਉਹਦੇ ਕੰਨ ਤੇ ਮੈਨੂੰ ਲੱਗਦਾ ਬਈ। ਉਹ ਦੇਖੋ, ਪੂਰੀ ਇਹਨਾਂ ਦੇ ਝੂਟਣ ਲਈ ਨਾ ਪੀਂਘ ਵੀ ਲਾਈ ਹੋਈ ਹੈ, ਪੂਰਾ ਪ੍ਰਬੰਧ ਕੀਤਾ ਗਿਆ ਇਹਨਾਂ ਦਾ। ਆਹ ਦੇਖੋ, ਆਹ ਦੇਖੋ, ਇਧਰਲੇ ਪਾਸੇ ਜਿਵੇਂ ਬੱਚਿਆਂ ਦਾ ਨਹੀਂ ਹੁੰਦਾ ਉਹ ਸਲਾਈਡਰ ਜਿਹਾ, ਉਹ ਵੀ ਲਾਇਆ ਬਈ ਇਹਨਾਂ ਲਈ ਪੱਥਰ ਦਾ ਬਣਾ ਕੇ। ਪੂਰਾ ਪ੍ਰਬੰਧ ਇਹਨਾਂ ਨੂੰ ਕਰਕੇ ਦਿੱਤਾ ਬਈ, ਫੇਰ ਵੀ ਆਹ ਦੇਖੋ ਕਿਵੇਂ ਉਹਨੂੰ ਦੂਜੇ ਨੂੰ ਟੇਢਾ ਕਰ ਲਿਆ ਬਈ, ਮੈਨੂੰ ਲੱਗਦਾ ਉਹਨੂੰ ਸਿੱਟੂਗਾ ਥੱਲੇ। ਬਈ ਇਦਾਂ ਹੀ ਸਾਰਾ ਦਿਨ ਇਹਨਾਂ ਦਾ ਆਹੀ ਕੰਮ ਹੈ ਬਈ। ਮੈਂ ਜਿੰਨੀਆਂ ਵੀ ਤੁਸੀਂ ਵੀਡੀਓਜ਼ ਵੀ ਆਪਾਂ ਇਸ ਤੋਂ ਪਹਿਲਾਂ ਦੇਖਦੇ ਆਏ ਹਾਂ ਡਿਸਕਵਰੀ ਵਗੈਰਾ ਤੇ ਹੋਰ ਚੈਨਲਾਂ ਤੇ, ਉੱਥੇ ਵੀ ਆਹੀ ਹੁੰਦਾ ਸੀਗਾ ਕਿ ਪਾਂਡਾ ਬਹੁਤ ਹੀ ਸੁਸਤ ਜਿਹਾ ਦਿਖਾਇਆ ਹੁੰਦਾ ਸੀ, ਬੈਂਬੂ ਖਾ ਲਿਆ, ਕੋਈ ਚੀਜ਼ਾਂ ਖਾ ਲਈਆਂ ਤੇ ਬਸ ਇਦਾਂ ਲੜ ਲਿਆ, ਥੱਲੇ ਡਿੱਗ ਪਿਆ, ਲਮਕ ਗਿਆ, ਬਸ ਇਹੀ ਕੰਮ ਕਰਦੇ ਆ। ਸੋਚਣ ਵਾਲੀ ਗੱਲ ਇਹ ਆ ਬਈ ਉਹ ਵਿਚਾਰਾ ਦੂਜਾ ਤਾਂ ਚੰਗਾ ਭਲਾ ਸੁੱਤਾ ਪਿਆ ਸੀਗਾ, ਉਹ ਉੱਥੋਂ ਆਪਦਾ ਬੈਂਬੂ ਬੂੰਬੂ ਖਾ ਕੇ ਐਨਰਜੀ ਲੈ ਕੇ ਆ ਗਿਆ। ਉਹਦੇ ਕੋਲੇ ਆ ਕੇ ਪਹਿਲਾਂ ਉਹਨੂੰ ਥਾਪੀ ਮਾਰੀ। ਉਹ ਦੇਖੋ, ਉਹ ਦੇਖੋ, ਡੇਗਤਾ ਉਹਨੂੰ ਥੱਲੇ। ਲੈ, ਚੱਲ ਬਈ ਲਮਕਾਤਾ। ਸੋ ਬਈ ਆ ਕੇ ਉਹਨੂੰ ਥਾਪੀ ਮਾਰ ਕੇ ਉਹਦੇ ਨਾਲ ਪੰਗਾ ਲਿਆ ਵਿਚਾਰੇ ਨੂੰ, ਲੈ ਥੱਲੇ ਸੁੱਟਤਾ ਉਹਨੂੰ। ਆਪ ਤਾਂ ਰੱਜ ਕੇ ਆ ਗਿਆ, ਹੁਣ ਉਹਨੂੰ ਕਹਿੰਦਾ ਤੂੰ ਜਾ। ਆ ਬਈ ਹੁਣ ਉਹ ਰੱਜ ਕੇ ਆ ਜਾਊਗਾ ਜਦੋਂ ਉਹ, ਲੈ ਸੌਂ ਗਿਆ ਉਹ, ਪੈ ਗਿਆ ਉੱਤੇ। ਹੁਣ ਜਦੋਂ ਉਹ ਰੱਜ ਕੇ ਆ ਜਾਊਗਾ, ਉਹ ਪੰਗੇ ਲਊਗਾ ਹੁਣ ਇਹਦੇ ਨਾਲ, ਇਹਨੂੰ ਥੱਲੇ ਸਿੱਟੂਗਾ। ਤੇ ਆਪ ਵੀ ਨਹੀਂ ਗਾ ਉਹਦੇ ਉੱਤੇ, ਉਹਨੂੰ ਆ ਕੇ ਪੰਗੇ ਲਏ, ਉਹਨੂੰ ਸਿੱਟਿਆ ਥੱਲੇ ਤੇ ਆਪ ਪਰਾਂ ਨੂੰ ਭੱਜ ਗਿਆ। ਉਹ ਵਿਚਾਰਾ ਹੁਣ ਥੱਲੇ ਆ ਕੇ ਪੈ ਗਿਆ। ਹੁਣ ਜਿਹੜਾ ਜਿਹਨੂੰ ਥੱਲੇ ਸਿੱਟਿਆ ਸੀ ਨਾ, ਉਹ ਆ ਗਿਆ ਇੱਧਰ ਤੇ ਉਹ ਪਰਲਾ ਉੱਥੇ ਆ ਗਿਆ ਤੇ ਹੁਣ ਇਹ ਬਾਂਸ ਖਾਣ ਲੱਗ ਗਿਆ। ਹੁਣ ਇਹ ਐਨਰਜੀ ਲੈ ਕੇ ਹੁਣ ਉਹਨੂੰ ਕੁੱਟੂਗਾ। ਚਲੋ ਵੀ ਇਹਨਾਂ ਦਾ ਕੰਮ ਤਾਂ ਇਹੀ ਰਹਿਣਾ। ਹੁਣ ਆਪਾਂ ਐਗਜ਼ਿਟ ਵਾਲੇ ਪਾਸੇ ਨੂੰ ਚੱਲਦੇ ਹਾਂ। ਵੈਸੇ ਮੈਂ ਪੁੱਠੀ ਡਾਇਰੈਕਸ਼ਨ 'ਚ ਚੱਲ ਰਿਹਾ, ਜਿੱਧਰੋਂ ਮਤਲਬ ਲੋਕ ਐਂਟਰੀ ਕਰਕੇ ਆਉਂਦੇ ਨੇ, ਪਰਾਂ ਦੀ ਘੁੰਮ ਜਾਂਦੇ ਨੇ, ਮੈਂ ਪਰਾਂ ਦੀ ਘੁੰਮ ਕੇ ਆ ਗਿਆ। ਵੈਸੇ ਦੋਨੇ ਪਾਸੇ ਦੀ ਜਾ ਸਕਦੇ ਹਾਂ, ਕਿਉਂਕਿ ਉੱਥੇ ਇਦਾਂ ਦਾ ਕੁਝ ਨਹੀਂ ਲਿਖਿਆ ਸੀਗਾ, ਪਰ ਜ਼ਿਆਦਾਤਰ ਜਿਹੜੀਆਂ ਬੱਸਾਂ ਆ ਰਹੀਆਂ ਉਹ ਉਵੇਂ ਆ ਰਹੀਆਂ ਤੇ ਜਿਹੜੇ ਪੈਦਲ ਜਾ ਰਹੇ ਨੇ ਉਹ ਇੱਧਰ ਦੀ ਜਾ ਰਹੇ ਨੇ। ਸੋ ਮੈਂ ਬੱਸਾਂ ਵਾਲੇ ਪਾਸੇ ਦੀ ਆ ਗਿਆ। ਸੋ ਗੱਲ ਇੱਕ ਹੀ ਹੈ, ਆ ਰਹੇ ਨੇ, ਇਦਾਂ ਦੀ ਗੱਲ ਨਹੀਂ ਮੈਂ ਇਕੱਲਾ, ਦੋ ਤਿੰਨ ਲੋਕ ਹੋਰ ਵੀ ਨੇ, ਪਰ ਜ਼ਿਆਦਾਤਰ ਇੱਧਰੋਂ ਜਾ ਰਹੇ ਨੇ। ਸੋ ਉਹਦਾ ਫਾਇਦਾ ਇਹ ਹੈ, ਜਿੱਧਰਲੇ ਪਾਸੇ ਜ਼ਿਆਦਾ ਲੋਕ ਜਾ ਰਹੇ ਨੇ, ਉੱਧਰਲੇ ਪਾਸੇ ਫਿਰ ਭੀੜ ਜ਼ਿਆਦਾ ਹੁੰਦੀ ਹੈ। ਹੁਣ ਇੱਧਰਲੇ ਪਾਸੇ ਕੀ ਹੈ, ਮੇਰਾ ਇੱਧਰਲਾ ਪਾਸਾ ਖਾਲੀ ਹੁੰਦਾ ਜਾਂਦਾ ਤੇ ਉੱਧਰੋਂ ਪਿੱਛੋਂ ਭਰਿਆ ਹੁੰਦਾ। ਸੋ ਮੈਨੂੰ ਤਾਂ ਬੈਨੀਫਿਟ ਹੋ ਗਿਆ। ਉਹ ਆ ਪਿਆ ਇੱਕ ਸੁੱਤਾ। ਦੇਖੋ ਬਈ, ਸ਼ੀਸ਼ਾ ਲੱਗਿਆ ਹੋਇਆ ਇੱਥੇ, ਪਰ ਬਿਲਕੁਲ ਦੇਖਿਓ, ਉਹ ਬਿਲਕੁਲ ਹੀ ਸੁਸਤ ਪਿਆ ਇਹ ਤਾਂ, ਕੋਈ ਅਸਰ ਨਹੀਂ ਬਈ ਇਹਨੂੰ। ਦੇਖੋ, ਵਾਂਸ ਖਾਂਦੇ ਨੇ ਔਰ ਬਈ ਵਾਂਸ ਤੋਂ ਬਾਅਦ ਇਹ ਸਭ ਵਾਂਸ ਹੀ ਹੈ ਵੀ ਇੱਕ ਤਰ੍ਹਾਂ ਦਾ ਬਈ। ਉਹਦਾ ਬਿਲਕੁਲ ਉਹਨੂੰ ਵਾਂਸ ਨੂੰ ਨਿਚੋੜ ਕੇ ਉਹਦਾ ਕੱਢ ਦਿੰਦੇ ਨੇ। ਆਹ ਦੇਖੋ, ਉਹ ਦੇਖੋ, ਇੱਕ ਉਹ ਸੁੱਤਾ ਪਿਆ। ਇੱਥੋਂ ਕਾਫੀ ਨੇੜੇ ਦਿਖ ਰਹੇ ਆ ਬਈ। ਆਹ ਦੇਖੋ, ਆਹ ਛੋਟਾ ਜਿਹਾ ਔਰ ਉਹ ਦੋਨੇ ਲੜੀ ਜਾਂਦੇ ਆ। ਪਾਣੀ ਪੀ ਕੇ ਗਿਆ। ਔਰ ਦੇਖਿਓ, ਇਹਦੇ ਅੱਖਾਂ ਦੇ ਨੇੜੇ ਡਾਰਕ ਸਰਕਲ ਦੇਖਿਓ ਕਿੱਦਾਂ ਦਿਖ ਰਹੇ ਨੇ। ਸੋ ਆਪਾਂ ਵੀ ਜਿਹਦੇ ਜ਼ਿਆਦਾ ਡਾਰਕ ਸਰਕਲ ਕਹਿ ਦਿੰਦੇ ਨਾ ਵੀ ਪਾਂਡੇ ਵਰਗਾ ਲੱਗ ਰਿਹਾ। ਸੋ ਇਹਨਾਂ ਦੇ ਵੀ ਅੱਖਾਂ ਦੇ ਕੋਲੇ ਬਿਲਕੁਲ ਕਾਲਾ ਕਾਲਾ ਇਦਾਂ ਘੇਰੇ ਹੁੰਦੇ ਨੇ, ਸਾਰਿਆਂ ਦੇ ਹੁੰਦੇ ਨੇ। ਇੰਨਾ ਲੜ ਲਿਆ ਵੀ, ਲੜ ਲੜ ਕੇ ਲਿੱਦ ਨਿਕਲ ਗਈ ਉਹਦੀ ਤਾਂ। ਉਹਨੂੰ ਸਿੱਟ ਕੇ ਭੱਜ ਗਿਆ, ਉਹ ਪਾਣੀ ਪੀਣ ਗਿਆ ਵਿਚਾਰਾ, ਥੱਕ ਗਿਆ ਉਹ ਵੀ। ਚਲੋ ਵੀ, ਇਹਦਾ ਤਾਂ ਹੋ ਗਿਆ ਕੰਮ। ਚਲੋ, ਭੱਜ ਗਿਆ। ਬੱਚੇ ਦੇਖੋ ਕਿੰਨੇ ਖੁਸ਼ ਹੁੰਦੇ ਇਹਨਾਂ ਨੂੰ ਦੇਖ ਕੇ। ਉਹ ਦੇਖੋ ਬਾਈ ਕਿੱਡਾ ਵੱਡਾ ਕੈਮਰਾ ਲੈ ਕੇ ਆਇਆ, ਸਾਰੇ ਵੱਡੇ ਵੱਡੇ ਕੈਮਰੇ ਲੈ ਕੇ ਆਏ ਵੇ ਆ ਬਈ ਇੱਥੇ ਬਹੁਤ ਸਾਰੇ। ਪਤਾ ਨਹੀਂ ਕੋਈ ਕਾਸੇ ਦੀ ਸ਼ੂਟਿੰਗ ਕਰਦਾ। ਆਹ ਦੇਖੋ ਕਿੰਨਾ ਵੱਡਾ ਟ੍ਰਾਈਪੋਡ ਕੈਮਰਾ ਲੈ ਕੇ ਆਇਆ, ਕਿਸੇ ਚੈਨਲ ਵਗੈਰਾ ਵਾਲੇ ਲੱਗ ਰਿਹਾ ਮੈਨੂੰ। ਉਹ ਦੇਖੋ ਬਾਈ ਕੋਲ, ਉਹਦਾ ਰੈੱਡ ਕੈਮਰੇ ਵਰਗਾ ਲੱਗ ਰਿਹਾ। ਚਲੋ ਬਈ, ਇਹ ਹੋ ਗਿਆ, ਹੁਣ ਇੱਥੇ ਖਤਮ ਹੋ ਗਿਆ। ਮੈਂ ਇੱਧਰ ਦੀ ਨਹੀਂ ਜਾ ਸਕਦਾ, ਵਾਕਈ ਇਦਾਂ ਹੀ ਆ, ਜਾਂ ਤਾਂ ਐਂ ਘੁੰਮ ਕੇ ਜਾਓ ਜਾਂ ਐਂ। ਹੁਣ ਇਹ ਘੁੰਮ ਕੇ ਮੈਂ ਇੱਧਰ ਨੂੰ ਆ ਗਿਆ, ਹੁਣ ਮੈਂ ਇੱਧਰ ਨੂੰ ਹੀ ਜਾਊਂਗਾ ਵੀ ਐਗਜ਼ਿਟ ਵਾਲੇ ਪਾਸੇ। ਸੋ ਜਿੱਧਰ ਦੀ ਬਾਕੀ ਸਾਰੇ ਜਾ ਰਹੇ ਨੇ, ਜਿੱਧਰ ਦੀ ਮਰਜ਼ੀ ਆ ਜਾਓ, ਜਾਣਾ ਤੁਹਾਨੂੰ ਉੱਥੋਂ ਹੀ ਪਊਗਾ। ਚਲੋ ਹੁਣ ਚੱਲੀਏ ਆਪਾਂ ਵਾਪਸ। ਇਹਦੀ ਕੋਈ ਟਾਈਮਿੰਗ ਤਾਂ ਵੈਸੇ ਹੁੰਦੀ ਹੋਊਗੀ, ਪਰ ਹਾਲੇ ਤਾਂ ਐਂਟਰੀ ਟਾਈਮ ਵੀ ਖਤਮ ਨਹੀਂ।